ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਸਾਰੇ ਕਿਸਾਨ ਭਰਾਵਾਂ ਨੂੰ ਤਹਿ ਦਿਲੋਂ ਸ਼ੁਕਰੀਆ ਜਿਹੜਾ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਅੱਜ ਆਪਾਂ ਗੱਲ ਕਰਾਂਗੇ ਵੀ ਪੱਤੇ ਆ ਜਿਹੜੇ, ਝੋਨਾ ਵੀ ਚੱਲ ਗਿਆ ਪਰ ਪੱਤੇ ਲਾਲ ਜੇ ਹੋਈ ਜਾਂਦੇ ਨੇ, ਪੀਲੇ ਜੇ ਹੋਈ ਜਾਂਦੇ ਆ, ਕੀ ਕੀਤਾ ਜਾਵੇ? ਸੱਤਰ ਪਰਸੈਂਟ ਖੇਤਾਂ ਦਾ ਆਹੀ ਹਾਲ ਆ। ਮੇਰੇ ਵੀ ਖੇਤ ਦੇ ਵਿੱਚ ਆ, ਮੇਰੇ ਖੇਤ ਦੀ ਵੀਡੀਓ ਹੈ, ਇਹੀ ਹਾਲ ਹੈ। ਝੋਨਾ ਚੱਲ ਪਿਆ ਵਧੀਆ, ਟਿਲਰਿੰਗ ਸਟੇਜ ਤੇ ਆ, ਦਸ ਦਸ ਡਾਲ ਕਰੀ ਬੈਠਾ, ਪਰ ਆਹ ਪ੍ਰੋਬਲਮ ਆ ਗਈ। ਇਹਦਾ ਸਕਰੀਨਸ਼ਾਟ ਲੈ ਲਿਓ, ਇਹਦੇ 'ਚ ਸਾਰਾ ਤੁਹਾਨੂੰ ਪਤਾ ਲੱਗ ਜਾਣਾ ਵੀ ਕਾਹਦੀ ਘਾਟ ਹੈ। ਠੀਕ ਹੈ ਜੀ। ਜੇ ਤਾਂ ਥੱਲੜੇ ਪੱਤੇ, ਜਿਹੜੇ ਪੁਰਾਣੇ ਪੱਤੇ ਨੇ, ਉਹ ਕਾਲੇ ਹੋ ਗਏ ਤਾਂ ਤੁਹਾਡੇ ਕੋਲੇ ਫੋਸਫੋਰਸ ਦੀ ਘਾਟ ਹੈ। ਠੀਕ ਹੈ। ਜੇ ਤੁਹਾਡੇ ਕੋਲੇ ਥੱਲੜੇ ਪੱਤੇ ਆ ਜਿਹੜੇ ਉਹ ਪੀਲੇ ਜ਼ਿਆਦੇ ਡੱਲ ਜੇ ਹੋ ਗਏ, ਉਹ ਮੈਗਨੀਸ਼ੀਅਮ ਦੀ ਘਾਟ ਆ। ਜੇ ਨਵੇਂ ਪੱਤੇ ਤੁਹਾਡੇ ਕੋਲੇ ਖਰਾਬ ਹੋ ਰਹੇ ਨੇ ਤਾਂ ਉਹ ਆਇਰਨ ਦੀ ਘਾਟ ਹੈ। ਐਵੇਂ ਨਾ ਚੱਕ ਕੇ ਵੀਡੀਓ ਮਗਰ, ਲੋਕਾਂ ਦੇ ਮਗਰ ਲੱਗ ਕੇ ਚਲੇਟਡ ਲੋਹਾ ਕਰੀ ਜਾਓ। ਠੀਕ ਹੈ। ਪੱਤੇ ਤੁਹਾਡੇ ਥੱਲੜੇ ਮੱਚੇ ਨੇ ਤੇ ਤੁਸੀਂ ਉਤਲੇ ਪੱਤਿਆਂ ਨੂੰ ਦੇਖੀ ਜਾਂਦੇ ਹੋ। ਠੀਕ ਹੈ ਜੀ। ਬਾਕੀ ਨਾਈਟ੍ਰੋਜਨ ਦੀ ਘਾਟ ਤਾਂ ਮੈਨੂੰ ਲੱਗਦਾ ਕੋਈ ਜ਼ਿਮੀਂਦਾਰ ਆਉਣ ਹੀ ਨਹੀਂ ਦਿੰਦਾ। ਠੀਕ ਹੈ। ਲਾਲ ਵੀਰੇ ਇਹਦਾ ਔੜ ਹੈ, ਇੰਨੀ ਕੁ ਜ਼ਿਆਦਾ ਔੜ ਲੱਗੀ ਹੋਈ ਹੈ, ਸਾਉਣ ਦੇ ਮਹੀਨੇ 'ਚ ਮੀਂਹ ਚਾਹੀਦਾ। ਠੀਕ ਹੈ। ਜਿਹੜੇ ਝੋਨੇ ਲੱਗ ਗਏ ਉਹਨਾਂ ਨੂੰ ਤਾਂ ਨੁਕਸਾਨ ਹੋਣਾ ਹੀ ਹੋਣਾ, ਤੁਹਾਡੇ ਸਾਹਮਣੇ ਆ। ਜਿਹੜੇ ਝੋਨੇ ਪਛੇਤੇ ਨੇ ਉਹਨਾਂ ਦੀ ਵੀ ਚਾਂਗ ਨਿਕਲੀ ਪਈ ਆ, ਮੱਚੀ ਜਾਂਦੇ ਨੇ ਬੂਟੇ। ਠੀਕ ਹੈ। ਉਹਨਾਂ ਦੇ ਵਿੱਚ ਤੁਸੀਂ ਯੂਰੀਆ ਘੱਟ ਦਿਓ, ਜਿਹੜੇ ਨਵੀਆਂ ਵੈਰਾਈਟੀਆਂ ਨੇ, ਪਛੇਤੀਆਂ ਨੇ। ਜਿਹੜੀਆਂ ਗੇਤੀਆਂ ਵੈਰਾਈਟੀਆਂ ਨੇ, ਜਿਨ੍ਹਾਂ ਦਾ ਆਹ ਹੌਲ ਆ, ਝੋਨਾ ਵੀਹ ਪੱਚੀ ਦਿਨਾਂ ਦਾ ਹੋ ਗਿਆ, ਰੇਹ ਇੱਕ ਰਹਿ ਗਈ, ਜ਼ਿੰਕ ਵੀ ਪਾਤੀ ਜੀ, ਸਾਰਾ ਕੁਝ ਪਾਤਾ, ਕੀ ਕਰੀਏ ਹੁਣ? ਤਾਂ ਵੀਰੇ ਇਹਦਾ ਇੱਕੋ ਹੀ ਹੱਲ ਹੈ, ਜਾਂ ਤਾਂ ਸਪਰੇਅ ਕਰ ਸਕਦੇ ਹੋ ਤੁਸੀਂ ਐਨ ਪੀ ਕੇ ਦੀ ਉੱਨੀ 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 ਦੀ। ਠੀਕ ਹੈ ਜੀ। ਨਾਲ ਜੇ ਤੁਹਾਨੂੰ ਲੱਗਦਾ ਵੀ ਪੱਤੇ ਜੰਗਾਲੇ ਜੇ ਹੋਏ ਨੇ, ਥੋੜ੍ਹੇ ਜਿਹੇ ਪੀਲੇ ਨੇ, ਤਾਂ ਨਾਲ ਚਲੇਟਡ ਜ਼ਿੰਕ ਪਾ ਲਓ। ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਨਵੇਂ ਪੱਤੇ ਜੈਲੋ ਹੋ ਰਹੇ ਨੇ ਤਾਂ ਨਾਲ ਚਲੇਟਡ ਲੋਹਾ ਪਾ ਲਓ। ਅਦਰਵਾਈਜ਼ ਐਨ ਪੀ ਕੇ ਦੀ ਸਪਰੇਅ ਕਰ ਦਿਓ ਇੱਕ ਉੱਨੀ ਉੱਨੀ ਦੀ ਕਿਲੋ ਕਿੱਲੇ ਦੀ ਸੌ ਗ੍ਰਾਮ ਪਾਣੀ ਨਾਲ, ਸਭ ਤੋਂ ਬੈਸਟ ਆ। ਬਾਕੀ ਵਿੱਚ ਪਾ ਲਿਓ ਥੋੜ੍ਹਾ ਜਿਹਾ ਮੈਗਨੀਸ਼ੀਅਮ, ਮੈਗਨੀਸ਼ੀਅਮ ਸਲਫੇਟ ਸੌ ਕੁ ਗ੍ਰਾਮ ਤੁਸੀਂ ਪਾ ਸਕਦੇ ਹੋ ਕਿੱਲੇ ਦਾ, ਸਭ ਤੋਂ ਬੈਸਟ ਆ ਵੀਰੇ। ਆਹ ਲਿਖਿਆ ਹੋਇਆ ਸਾਰਾ ਕੁਛ, ਇਹਦਾ ਸਕਰੀਨਸ਼ਾਟ ਮਾਰ ਲਿਓ, ਤੁਹਾਨੂੰ ਵਧੀਆ ਪਤਾ ਲੱਗ ਜੂਗਾ ਵੀ ਮੇਨ ਤੱਤ ਨੇ ਜਿਹੜੇ ਉਹ ਐਨ ਪੀ ਕੇ ਤੇ ਮੈਗਨੀਸ਼ੀਅਮ ਹੀ ਹੈ। ਠੀਕ ਹੈ। ਮੈਗਨੀਸ਼ੀਅਮ ਜੇ ਥੋੜ੍ਹਾ ਹੁਣ ਤੁਸੀਂ ਕਹੋਗੇ ਵੀ ਢੋਲੀਆਂ ਵਾਲੇ ਨਹੀਂ ਆਏ ਔਰ ਕੌਣ ਕਰੇ ਹੈ ਨਾ, ਸਪਰੇਅ ਕਿੱਥੋਂ ਕਰਦੀ ਪੱਚਵੇਂ ਦਿਨ? ਬਈ ਜੇ ਸਪਰੇਅ ਨਹੀਂ ਕਰਨੀ ਤਾਂ ਕੀ ਕਰੋ ਤੁਸੀਂ, ਪੰਦਰਾਂ ਕਿੱਲੋ ਯੂਰੀਆ ਪਾ ਦਿਓ। ਠੀਕ ਹੈ। ਪਾਣੀ ਸੁਕਾ ਕੇ ਚਿੱਤਰ ਮਿੱਤਰੇ 'ਚ ਯੂਰੀਆ ਪਾ ਕੇ ਉਦੋਂ ਬਾਅਦ ਡੱਕ ਦਿਓ ਵਾਹਨ ਨੂੰ, ਉਦੋਂ ਬਾਅਦ ਮਿੱਟੀ 'ਚ ਰਲਾ ਕੇ ਦਸ ਕਿੱਲੋ ਮੈਗਨੀਸ਼ੀਅਮ ਸਲਫੇਟ ਪਾ ਦਿਓ। ਠੀਕ ਹੈ। ਉਹਦੇ ਨਾਲ ਤੁਹਾਡਾ ਸਲਫਰ ਦਾ ਤੱਤ ਵੀ ਪੂਰਾ ਹੋ ਜੂ, ਮੈਗਨੀਸ਼ੀਅਮ ਦਾ ਵੀ ਤੱਤ ਪੂਰਾ ਹੋ ਜੂਗਾ ਤੇ ਤੁਹਾਡੀ ਯੂਰੀਆ ਜਿਹੜੀ ਨਾਈਟ੍ਰੋਜਨ ਉਹ ਵੀ ਤੱਤ ਪੂਰਾ ਹੋ ਜੂਗਾ। ਉਨੇ ਚਿਰ ਨੂੰ ਮੀਂਹ ਨੱਪਾ ਪੈ ਜੂਗਾ ਤੇ ਤੁਹਾਡਾ ਬੂਟਾ ਜਿਹੜਾ ਉਹ ਚੱਲ ਪਊਗਾ। ਜੇ ਤੁਸੀਂ ਫੰਗੀਸਾਈਡ ਪਾਈ ਜਾਂਦੇ ਹੋ, ਠੀਕ ਹੈ, ਮੈਂ ਦੇਖਿਆ ਇੱਥੇ ਜਿਹੜੇ ਰਾਇਆਂ ਦੇਣ ਆਉਂਦੇ ਨੇ, ਜਿਹੜੇ ਮਾਰਕੀਟਿੰਗ ਕਰਦੇ ਨੇ, ਉਹਨਾਂ ਨੇ ਵੀਰੇ ਟਾਰਗੇਟ ਪੂਰਾ ਕਰਨਾ ਹੁੰਦਾ, ਕਈ ਜਾਂਦੇ ਨੇ ਐਂਟਰਾਕੋਲ ਪਾ ਦਿਓ ਜੀ, ਬੇਅਰ ਦੇ ਫੰਗੀਸਾਈਡ ਪਾ ਦਿਓ, ਬਾਰਾਂ ਤਰੇਹਠ ਪਾ ਦਿਓ, ਉਹਦਾ ਡੱਕਾ ਫਾਇਦਾ ਨਹੀਂ ਬਾਈ ਝੋਨੇ ਦੇ ਵਿੱਚ। ਬਾਸਮਤੀ ਦੇ ਵਿੱਚ ਤੁਸੀਂ ਪਹਿਲੀ ਦੂਜੀ ਰੇਹ 'ਤੇ ਪਾ ਦਿੰਦੇ ਹੋ, ਠੀਕ ਹੈ, ਫਿਰ ਵੀ ਤੁਹਾਡਾ ਕੋਈ ਕਈ ਕਹਿੰਦੇ ਮਾਈਕੋ ਰਾਜਾ ਪਾ ਦਿਓ। ਮਾਈਕੋ ਰਾਜਾ ਵੀਰੇ ਉੱਥੇ ਹੀ ਕੰਮ ਕਰੂਗਾ ਜਿੱਥੇ ਤੁਹਾਡੇ ਕੋਲੇ ਚੰਗੇ ਵਾਹਨ ਨੇ, ਠੀਕ ਹੈ। ਤੁਸੀਂ ਤੱਤ ਪੂਰੇ ਕਰੋ। ਵੀਡੀਓ ਲੰਬੀ ਹੋ ਗਈ, ਮੈਂ ਇੰਨੀ ਲੰਮੀ ਵੀਡੀਓ ਵੀ ਤਾਂ ਖਿੱਚਣਾ ਨਹੀਂ ਚਾਹੁੰਦਾ ਸੀ, ਪਰ ਖਿੱਚੀ ਜਾਂਦੀ ਹੈ, ਹਨਾ। ਕਈ ਕਿਸਾਨ ਭਰਾ ਕਹਿੰਦੇ ਨੇ ਵੀ ਵੀਰੇ ਵੀਡੀਓ ਲੌਜਿਕ ਦੀ ਪਾਇਆ ਕਰੋ, ਤਾਂ ਅੱਜ ਮੈਂ ਲੌਜਿਕ ਦੀਆਂ ਗੱਲਾਂ ਕੀਤੀਆਂ, ਤੁਹਾਨੂੰ ਜ਼ਿਆਦਾ ਸਮਝਾਇਆ ਵੀ ਨਹੀਂਗਾ। ਤੁਸੀਂ ਸਕਰੀਨਸ਼ਾਟ ਮਾਰ ਕੇ ਉੱਥੋਂ ਪੜ੍ਹ ਲਿਓ ਵੀ ਕਿਹੜੇ ਕਿਹੜੇ ਤੱਤ ਨੇ। ਤੁਹਾਨੂੰ ਮੈਂ ਜਿਵੇਂ ਦੱਸਤਾ ਵੀ ਐਨ ਪੀ ਕੇ ਤੇ ਚੌਥਾ ਮੈਗਨੀਸ਼ੀਅਮ ਤੇ ਇੱਕ ਸਲਫਰ, ਠੀਕ ਹੈ, ਇਹ ਆਪਣੇ ਕੋਲੇ ਮੇਨ ਤੱਤ ਨੇ। ਇਹ ਇਹਨਾਂ ਨੇ ਹਰਾਪਣ ਕਰਨਾ, ਇਹਨਾਂ ਨੇ ਕੱਚਾ ਕਰਨਾ, ਇਹਨਾਂ ਨੇ ਭੋਜਨ ਬਣਾਉਣਾ, ਇਹਨਾਂ ਨੇ ਸਾਰੀ ਪ੍ਰਕਿਰਿਆ ਕਰਵਾਉਣੀ ਆ। ਤਾਂ ਫੰਗੀ ਸਾਈਡਾਂ ਦੇ ਚੱਕਰਾਂ ਦੇ ਵਿੱਚ ਨਾ ਪਈ ਜਾਓ ਵੀਰ ਮੇਰਿਓ। ਦਾਣੇਦਾਰ ਜ਼ਹਿਰਾਂ ਨੇ ਜਿਹੜੀਆਂ, ਉਹ ਹਜੇ ਕੋਈ ਲੋੜ ਨਹੀਂ, ਔੜ ਬਹੁਤ ਲੱਗੀ ਪਈ ਹੈ। ਜਦੋਂ ਪਾਉਣੀ ਹੋਈ ਉਦੋਂ ਤੁਹਾਨੂੰ ਦੱਸਾਂਗੇ ਵੀ ਕਦੋਂ ਪਾਓ, ਕਿਹੜੀ ਜ਼ਮੀਨ ਦੇ ਵਿੱਚ ਪਾਓ। ਮੈਂ ਵੀਡੀਓ ਪਾਈ ਹੋਈ ਹੈ। ਮਾੜੀਆਂ ਜ਼ਮੀਨਾਂ ਵਾਲੇ ਤੁਸੀਂ ਪਾ ਸਕਦੇ ਹੋ, ਚੰਗੇ ਵਾਹਣ ਚੰਗੀਆਂ ਜ਼ਮੀਨਾਂ ਵਾਲਿਆਂ ਨੂੰ ਕੋਈ ਲੋੜ ਨਹੀਂ ਪਾਉਣ ਦੀ ਦਾਣੇਦਾਰ ਜ਼ਹਿਰਾਂ ਵੀਰ ਮੇਰਿਓ, ਠੀਕ ਹੈ। ਐਵੇਂ ਨਾ ਖਰਚਾ ਕਰੀ ਜਾਓ, ਐਵੇਂ ਕਿਸੇ ਦੇ ਮਗਰ ਨਾ ਲੱਗ ਜਾਓ। ਆਹ ਜਿਹੜੇ ਪੱਤੇ ਜੰਗਾਲੇ ਨੇ, ਇਹ ਜਾਂ ਤਾਂ ਰੱਬ ਠੀਕ ਕਰ ਸਕਦਾ ਮੀਂਹ ਨਾਲ, ਜਾਂ ਤੁਸੀਂ ਆਰਟੀਫਿਸ਼ਲੀ ਇਹਨੂੰ ਧੋ ਦਿਓ, ਉੱਤੋਂ ਸਪਰੇਅ ਕਰ ਦਿਓ, ਠੀਕ ਹੈ। ਸਪਰੇਅ ਦੇ ਵਿੱਚ ਐਨ ਪੀ ਕੇ ਉੱਨੀ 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 ਕਰ ਦਿਓ, ਜਾਂ ਜੇ ਨਹੀਂ ਕਰਨੀ ਜ਼ਿੰਕ ਲੈ ਕੇ ਚਲੇਟਡ ਬਾਰਾਂ ਪਰਸੈਂਟ ਸੌ ਗ੍ਰਾਮ, ਠੀਕ ਹੈ, ਸੌ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ, ਉਹਦੇ ਵਿੱਚ ਤੁਸੀਂ ਦੋ ਕਿੱਲੋ ਯੂਰੀਆ ਪਾ ਲਓ, ਠੀਕ ਹੈ, ਤੇ ਉੱਤੇ ਕਰ ਦਿਓ ਵੀਰੇ, ਓਕੇ ਦੀ ਰਿਪੋਰਟ ਹੋ ਜਾਣੀ ਹੈ ਤੁਹਾਡੀ, ਠੀਕ ਹੈ। ਬਾਕੀ ਤੁਸੀਂ ਆਪਦਾ ਤਜਰਬਾ ਸ਼ੇਅਰ ਕਰਿਓ ਵੀਰ ਮੇਰਿਓ ਕਮੈਂਟਾਂ ਦੇ ਵਿੱਚ। ਮੈਂ ਐ ਨਹੀਂ ਕਹਿੰਦਾ ਵੀ ਤੁਸੀਂ ਆਹੀ ਕਰੋ, ਹਨਾ, ਮੈਂ ਜਿੰਨਾ ਕੁ ਆਪ ਕਰਦਾ ਉਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤਿੰਨ ਸਾਢੇ ਤਿੰਨ ਸੌ ਦਾ ਪ੍ਰੋਡਕਟ ਵੀਰੇ ਮਾਰਕੀਟ ਦੇ ਵਿੱਚੋਂ ਆਮ ਮਿਲ ਜੂਗਾ, ਚਾਰ ਸੌ ਦਾ ਵੀ ਮਿਲ ਜੂ ਮੈਗਨੀਸ਼ੀਅਮ ਸਲਫੇਟ, ਉਹ ਤੁਸੀਂ ਪਾ ਸਕਦੇ ਹੋ, ਠੀਕ ਹੈ। ਪਹਿਲਾਂ ਜੇ ਮੀਂਹ ਮੌਸਮ ਵਧੀਆ ਪੈਂਦਾ ਰਹਿੰਦਾ ਫਿਰ ਮੈਗਨੀਸ਼ੀਅਮ ਦੀ ਡੱਕਾ ਲੋੜ ਨਹੀਂ ਪੈਣੀ ਸੀ, ਕੋਈ ਫਾਇਦਾ ਨਹੀਂ ਸੀਗਾ, ਠੀਕ ਹੈ। ਪਰ ਹੁਣ ਲੋੜ ਪੈ ਗਈ, ਔੜ ਲੱਗ ਗਈ, ਪਾਉਣਾ ਪਊਗਾ ਵੀਰੇ, ਪਾ ਕੇ ਦੇਖੋ, ਸਭ ਤੋਂ ਵਧੀਆ ਚੀਜ਼ ਹੈ। ਪਿਛਲੇ ਵਾਰ ਵੀ ਪਾਈ ਸੀ ਅਸੀਂ ਤੇ ਐਤਕੀ ਵੈਸੇ ਲੋੜ ਨਹੀਂ ਸੀ ਅੱਜ ਤੋਂ ਹਫ਼ਤਾ ਪਹਿਲਾਂ, ਪਰ ਹੁਣ ਰੱਬ ਨੇ ਖੁਸ਼ਕੀ ਇੰਨੀ ਕਰਤੀ, ਔੜ ਇੰਨੀ ਲਾਤੀ ਕਿ ਲੋੜ ਪੈ ਗਈ, ਠੀਕ ਹੈ। ਬਾਕੀ ਵੀਡੀਓ ਜੇ ਚੰਗੀਆਂ ਲੱਗਦੀਆਂ ਤਾਂ ਵੀਰੇ ਸਬਸਕ੍ਰਾਈਬ ਕਰ ਲਿਓ ਚੈਨਲ। ਤੁਸੀਂ ਆਪਦੇ ਸੁਝਾਅ ਜ਼ਰੂਰ ਕਮੈਂਟ ਦੇ ਵਿੱਚ ਦਿਓ ਵੀ ਤੁਹਾਡੇ ਜੇ ਲਾਲ ਪੱਤੇ ਹੋ ਗਏ ਤਾਂ ਤੁਸੀਂ ਕੀ ਪਾ ਰਹੇ ਹੋ ਵੀਰੇ। ਕਿਸੇ ਗਰੋਥ ਪ੍ਰਮੋਟਰ ਨਾਲ ਨਹੀਂ ਹੋਣਾ ਠੀਕ, ਕਿਸੇ ਇਹ ਫੰਗੀਸਾਈਡ ਨਾਲ ਨਹੀਂ ਹੋਣਾ, ਠੀਕ ਹੈ ਜੀ, ਕਿਸੇ ਮਾਈਕੋਰਾਜਾ ਨਾਲ ਨਹੀਂ ਹੋਣਾ।